ਹਾਂਜੀ, ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਤੁਹਾਡਾ ਚੈਨਲ ਦੇਖ ਰਹੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸਾਡੇ ਸਮਰਾਲਾ ਮੰਡਲ ਵੱਲੋਂ ਅ, ਸੰਦੀਪ ਭਾਰਤੀ ਜੀ ਦੀ ਅਗਵਾਈ ਵਿੱਚ ਸਾਡੇ ਵੱਡੇ ਭਰਾ ਅਜੀਤ ਗੁਪਤਾ ਜੀ ਖੜੇ ਆ, ਸਾਡੇ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਦੇ, ਮੇਰੇ ਛੋਟੇ ਵੀਰ ਨਿਸ਼ੂ ਸ਼ਰਮਾ ਜੀ, ਸਾਡੀ ਸਾਰੀ ਟੀਮ, ਸਾਡੇ ਭੈਣ ਜੀ ਮੋਨਿਕਾ, ਮੇਰੀ ਛੋਟੀ ਭੈਣ, ਸਾਡੀ ਸਾਰੀ ਟੀਮ ਖੜੀ ਹੈ। ਸਾਰਿਆਂ ਵੱਲੋਂ ਅੱਜ ਜਿੱਤ ਦੀ ਖੁਸ਼ੀ, ਜੋ ਬਿਹਾਰ ਦੇ ਵਿੱਚ ਸਾਡੀ ਪੂਰੀ ਸਵੀਪ ਆਊਟ ਜਿੱਤ ਹੋਈ ਹੈ ਮੋਦੀ ਜੀ ਦੀ ਅਗਵਾਈ ਵਿੱਚ, ਉਹਦੇ ਸਬੰਧ ਵਿੱਚ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਪਹਿਲਾਂ ਮਾਛੀਵਾੜਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਸੀਗਾ। ਸਾਡੇ ਤਿੰਨਾਂ ਮੰਡਲਾਂ ਦੀ ਟੀਮ ਸੀਗੀ, ਸੈਂਕੜੇ ਸਾਡੇ ਵਰਕਰ ਇਕੱਠੇ ਹੋਏ। ਸਾਰੇ ਬਾਜ਼ਾਰ 'ਚ ਅਸੀਂ ਲੱਡੂ ਵੰਡੇ ਉੱਥੇ। ਪਹਿਲਾਂ ਉੱਥੇ ਵੰਡ ਕੇ ਆਏ ਆ, ਹੁਣ ਇੱਥੇ ਅਸੀਂ ਸੰਦੀਪ ਭਾਰਤੀ ਜੀ ਦੀ ਅਗਵਾਈ ਹੇਠ ਇੱਥੇ ਲੱਡੂ ਵੰਡੇ ਆ। ਜੋ ਸਾਡੀ ਬਿਹਾਰ ਦੀ ਜਿੱਤ ਹੋਈ ਹੈ, ਲੋਕਾਂ ਨੇ ਮਨ ਬਣਾ ਲਿਆ ਹੋਇਆ ਸਾਰੇ ਹਿੰਦੁਸਤਾਨ ਦੇ ਵਿੱਚ ਗੁੱਡ ਗਵਰਨੈਂਸ ਲਈ, ਗੁੱਡ ਇਨਫਰਾਸਟ੍ਰਕਚਰ ਲਈ, ਲਾਅ ਐਂਡ ਆਰਡਰ ਲਈ, ਨੌਜਵਾਨਾਂ ਦੇ ਰੁਜ਼ਗਾਰ ਲਈ, ਦਲਿਤ ਕਿਸਾਨ ਦੇ ਰੁਜ਼ਗਾਰ ਵਾਸਤੇ ਜੋ ਮੋਦੀ ਜੀ ਦੀ ਸੋਚ ਹੈ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ, ਉਸ ਸੋਚ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ। ਪਿਛਲੇ ਟਾਈਮ ਨਾਲੋਂ ਵੀ ਸਾਡੀ ਇਸ ਵਾਰ ਜਿਹੜੀ ਮੈਜੋਰਟੀ ਹੋਈ ਹੈ, ਦੋ ਸੌ ਅੱਠ ਸੀਟਾਂ ਅਸੀਂ ਜਿੱਤ ਕੇ ਦੋ ਸੌ ਤੇਤੀ ਦੇ ਵਿੱਚੋਂ ਬਹੁ- ਬਹੁਮਤ ਨਹੀਂ, ਡਬਲ ਟ੍ਰਿਪਲ ਬਹੁਮਤ ਨਾਲ ਅਸੀਂ ਸਰਕਾਰ ਬਣਾਈ ਹੈ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਸਾਰਿਆਂ ਨੇ ਇਸੇ ਖੁਸ਼ੀ ਵਿੱਚ ਲੱਡੂ ਵੰਡੇ ਆ ਇਸ ਵਾਸਤੇ।
ਅੱਗੇ ਐਮਸੀ ਇਲੈਕਸ਼ਨ ਆ ਰਹੇ, ਉਹਦੇ ਲਈ ਕੀ ਤਿਆਰੀਆਂ?
ਪੂਰੀ ਤਿਆਰੀ ਹੈ। ਸਾਰੇ ਵਾਰਡਾਂ ਵਿੱਚ ਦੋ ਦੋ ਬੰਦੇ ਚੂਜ਼ ਕਰ ਲਏ ਹੋਏ ਆ। ਸਮਰਾਲੇ ਵਿੱਚ ਵੀ ਡਿਊਟੀ ਲਾਈ ਹੋਈ ਹੈ ਇਹਨਾਂ ਦੀ ਸਾਰਿਆਂ ਦੀ, ਅਜੀਤ ਗੁਪਤਾ ਜੀ ਦੀ, ਇਹਨਾਂ ਦੀ, ਨਿਸ਼ੂ ਜੀ ਦੀ, ਸਭ ਨੂੰ ਕਿਹਾ ਹੋਇਆ ਹੈ। ਸਾਰੇ ਦੋ ਦੋ ਨੌਜਵਾਨ ਇੱਥੋਂ ਲੱਭ- ਪੰਦਰਾਂ ਵਾਰਡਾਂ ਵਿੱਚੋਂ ਅਸੀਂ ਲੱਭ ਰਹੇ ਹਾਂ। ਉਹਨਾਂ ਸਾਰੇ ਨੌਜਵਾਨ ਤਕਰੀਬਨ ਤਕਰੀਬਨ ਸਾਡੀ ਤਿਆਰੀ ਹੈ। ਜਿਵੇਂ ਖੰਨੇ ਸਾਡੀ ਤਿਆਰੀ ਹੋ ਚੁੱਕੀ ਹੈ ਕੰਪਲੀਟ, ਪਾਇਲ ਹੋ ਚੁੱਕੀ ਹੈ, ਦੋਰਾਹੇ ਹੋ ਚੁੱਕੀ ਹੈ, ਉਵੇਂ ਸਮਰਾਲੇ ਸਾਡੀ ਤਿਆਰੀ ਹੋ ਚੁੱਕੀ ਹੈ। ਪੂਰੇ ਤਗੜੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਸਕਸ਼ਮ ਹੈ, ਇਲੈਕਸ਼ਨ ਲੜਾਂਗੇ ਪੂਰੇ ਤਗੜੇ ਤਰੀਕੇ ਨਾਲ। ਬਹੁਤ ਬਹੁਤ ਧੰਨਵਾਦ, thank you very much.
ਜ਼ਿਲ੍ਹਾ ਵਾਈਸ ਪ੍ਰਧਾਨ।
ਅੱਜ ਸਭ ਤੋਂ ਵੱਡੀ ਜਿੱਤ ਬਿਹਾਰ ਦੇ ਵਿੱਚ ਜੋ ਹੋਈ ਹੈ, ਉਸ ਖੁਸ਼ੀ ਦੇ ਵਿੱਚ ਅਸੀਂ ਇਹ ਲੱਡੂ ਵੰਡੇ ਨੇ। ਪਰ ਜੋ ਸਾਡੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਸੀ, ਉਹਨਾਂ ਨੂੰ ਇੱਥੇ ਪੰਜਾਬ ਗਵਰਨਮੈਂਟ ਨੇ ਸਾਨੂੰ ਘਰ ਘਰ ਨਹੀਂ ਪਹੁੰਚਾਉਣ ਦਿੱਤਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ, ਉਹ ਸਾਰੇ ਤੁਸੀਂ ਭਲੀ ਭਾਂਤੀ ਜਾਣਦੇ ਹੋ। ਉਹਨਾਂ ਹਾਲਾਤਾਂ ਨੂੰ ਠੀਕ ਜੇ ਕੋਈ ਕਰ ਸਕਦਾ ਹੈ, ਤਾਂ ਸਾਡੇ ਬੀਜੇਪੀ ਸਰਕਾਰ ਹੀ ਠੀਕ ਕਰ ਸਕਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡਾ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਕਰੇਜ ਵੱਧਦਾ ਜਾਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਬਣਾਵਾਂਗੇ ਤੇ ਬਹੁਤ ਵਧੀਆ ਇਸੇ ਤਰ੍ਹਾਂ ਕਲੀਨ ਸਵੀਪ ਕਰਕੇ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਅਸੀਂ ਪੰਜਾਬ ਨੂੰ ਰਾਹਤ ਦੇਵਾਂਗੇ ਤੇ ਗੁੰਡਾਗਰਦੀ ਤੋਂ ਇਸ ਪੰਜਾਬ ਨੂੰ ਬਾਹਰ ਕੱਢਾਂਗੇ।
ਲੱਡੂ ਵੰਡ ਰਹੇ ਹੋ ਜਿੱਤ ਦੀ ਖੁਸ਼ੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਇਸ ਤੋਂ ਪਹਿਲਾਂ ਜਿੱਦਾਂ ਤੁਸੀਂ ਹਰਿਆਣੇ ਦੇ ਵਿੱਚ ਦੇਖਿਆ, ਉਸੇ ਤਰ੍ਹਾਂ ਹੁਣ ਬਿਹਾਰ ਦੇ ਵਿੱਚ ਜੋ ਰੁਝਾਨ ਆਇਆ, ਬੀਜੇਪੀ ਨੂੰ ਇੰਨਾ ਪਿਆਰ ਮਿਲਿਆ, ਪੂਰਾ ਦੇਸ਼ ਖੁਸ਼ ਹੈ, ਕਿਉਂਕਿ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ, ਉਹਨੇ ਬਹੁਤ ਵਿਕਾਸ ਕੀਤਾ ਹੈ ਇਸ ਭਾਰਤ ਦੇਸ਼ ਲਈ। ਕਿਤੇ ਨਾ ਕਿਤੇ ਇਹ ਤਰੱਕੀ ਹੋਈ ਹੈ। ਇਸ ਜਿੱਤ ਨਾਲ ਮੈਂ ਅਸੀਂ ਪੰਜਾਬ ਦੇ ਹਾਂ ਵਾਸੀ, ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੂੰਗਾ ਵੀ ਤੁਸੀਂ ਵੀ ਬੀਜੇਪੀ ਦੇ ਕੰਮ ਨੂੰ ਦੇਖੋ ਤੇ ਡਬਲ ਇੰਜਨ ਦੀ ਸਰਕਾਰ ਪੰਜਾਬ ਦੇ ਵਿੱਚ ਲਿਆਓ। ਜਿਹੜੀ ਤਰੱਕੀ ਹੋਰ ਸਟੇਟਾਂ ਦੇ ਵਿੱਚ ਹੋ ਰਹੀ ਹੈ, ਜਿੱਥੇ ਆਪਣਾ ਪੰਜਾਬ ਰੰਗਲਾ ਪੰਜਾਬ ਪਿੱਛੇ ਜਾ ਰਿਹਾ ਹੈ, ਉਹਨੂੰ ਮੁੜ ਰੰਗਲਾ ਪੰਜਾਬ ਬਣਾਈਏ ਬੀਜੇਪੀ ਦੇ ਸਾਥ ਨਾਲ। ਮੈਂ ਬਸ ਇੰਨੀ ਕੁ ਬੇਨਤੀ ਕਰੂੰਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਬੀਜੇਪੀ ਨੂੰ ਜਿਤਾਈਏ।
ਹਾਂਜੀ ਨੀਤੂ ਜੀ, ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਧੰਨਵਾਦ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਬਿਹਾਰ ਦੇ ਵਿੱਚ ਜਿਹੜਾ ਬੀਜੇਪੀ ਦੀ ਵਨ ਸਾਈਡਡ ਜਿੱਤ ਹੋਈ ਹੈ ਜੀ, ਦੋ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਦੋ ਸੌ ਅੱਠ ਸੀਟਾਂ ਦੇ ਵਿੱਚ ਜਿਹੜੀ ਵਨ ਸਾਈਡਡ ਜਿੱਤ ਹੋਈ ਹੈ ਜੀ, ਅਸੀਂ ਉਸ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਕਿ ਬਿਹਾਰ ਦੇ ਵਿੱਚ ਜਾਂ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ ਜੀ, ਜਿੱਥੇ ਵੀ ਉੱਥੇ ਦਾ ਸੀਐਮ ਹੈ ਜੀ, ਉੱਥੇ ਦੀ ਸਰਕਾਰ ਹੈ ਜੀ, ਉੱਥੇ ਹਰ ਤੁਸੀਂ ਦੇਖੋਗੇ ਬਿਹਾਰ ਦੇ ਵਿੱਚ ਵੀ ਰਿਪੀਟ ਐਂਡ ਰਿਪੀਟ ਹੋ ਰਿਹਾ ਜੀ, ਹਰਿਆਣੇ ਦੇ ਵਿੱਚ ਵੀ, ਯੂਪੀ ਦੇ ਵਿੱਚ ਵੀ, ਐਮਪੀ ਦੇ ਵਿੱਚ ਵੀ। ਤੇ ਮੈਂ ਸਾਰਿਆਂ ਨੂੰ ਅਰਜ਼ ਵੀ ਕਰਾਂਗਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਡਬਲ ਇੰਜਨ ਦੀ ਸਰਕਾਰ ਲਿਆਈਏ, ਤਾਂ ਕਿ ਜਿਹੜੇ ਸੁਧਾਰ ਉੱਥੇ ਹੋ ਗਏ ਨੇ, ਜਿਹੜੀ ਡਿਵੈਲਪਮੈਂਟ ਉੱਥੇ ਹੋ ਚੁੱਕੀ ਆ, ਲਾਅ ਐਂਡ ਆਰਡਰ ਉੱਥੇ ਬਣ ਚੁੱਕਿਆ, ਉਹ ਆਪਾਂ ਪੰਜਾਬ ਦੇ ਵਿੱਚ ਵੀ ਬਣਾਈਏ। ਜਿਹੜਾ ਗੁੰਡਾ ਰਾਜ ਪੰਜਾਬ ਦੇ ਵਿੱਚ ਚੱਲਦਾ, ਇਹਨੂੰ ਖਤਮ ਕਰੀਏ ਤੇ ਆਪਾਂ ਇੱਥੇ ਵੀ ਲਾਅ ਐਂਡ ਆਰਡਰ ਦੀ ਗੱਲ ਕਰੀਏ, ਹਰਿਆ ਭਰਿਆ ਪੰਜਾਬ ਬਣੇ।
ਹਾਂਜੀ, ਲੱਡੂ ਵੰਡ ਰਹੇ ਹੋ ਅੱਜ ਮੇਨ ਬਾਜ਼ਾਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ, ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸਮਰਾਲਾ। ਮੈਂ ਸਭ ਤੋਂ ਪਹਿਲਾਂ ਬੀਜੇਪੀ ਦੇ ਜਿੰਨੇ ਵੀ ਇੱਥੇ ਵਰਕਰ ਅਹੁਦੇਦਾਰ ਸਾਰੇ ਆਏ ਨੇ, ਸਾਰਿਆਂ ਦੇ ਇੱਥੇ ਆਉਣ ਦੇ ਤਹਿ ਦਿਲੋਂ ਧੰਨਵਾਦ ਕਰਦਾ।
ਅੱਜ ਸਾਡੀ ਜਿਹੜੀ ਬਿਹਾਰ ਦੇ ਵਿੱਚ ਵਨ ਸਾਈਡਡ ਜਿੱਤ ਹੋਈ ਹੈ, ਦੋ ਸੌ ਅੱਠ ਸੀਟਾਂ, ਬਹੁਤ ਵੱਡੀ ਜਿੱਤ ਹੈ ਬਿਹਾਰ ਦੇ ਵਿੱਚ। ਐਸੇ ਤਰ੍ਹਾਂ ਬਾਕੀ ਸਟੇਟਾਂ ਨਾਲੋਂ ਅਸੀਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਸਾਡੀ ਐਮਸੀਆਂ ਦੀ ਵੀ ਪੂਰੀ ਤਿਆਰੀ ਹੈ। ਹਰੇਕ ਵਾਰਡ 'ਚ ਅਸੀਂ ਦੋ ਦੋ ਕੈਂਡੀਡੇਟ ਲੱਭੇ ਹੋਏ ਨੇ ਔਰ ਪੂਰੀ ਤਿਆਰੀ ਨਾਲ ਅਸੀਂ ਐਮਸੀ ਦੀ ਇਲੈਕਸ਼ਨ ਵੀ ਲੜਾਂਗੇ।
ਹੋਰ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਕੀ ਕਹਿਣਾ?
ਸ਼ਹਿਰ ਵਾਸੀਆਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਤੁਸੀਂ ਦੇਖੋ, ਜੋ ਤੁਹਾਡਾ ਇੱਥੇ ਨ- ਨਰਿੰਦਰ ਮੋਦੀ ਜੀ ਨੇ ਜੋ ਡਿਵੈਲਪਮੈਂਟ ਕੀਤੀ ਹੈ ਬਿਹਾਰ 'ਚ, ਯੂਪੀ 'ਚ, ਗੁੰਡਾਗਰਦੀ ਖਤਮ ਕਰਤੀ, ਨਸ਼ਾ ਖਤਮ ਕਰਤਾ। ਹਰੇਕ ਸਟੇਟ 'ਚ ਇਸ ਟਾਈਮ ਬੀਜੇਪੀ ਦੀ ਸਰਕਾਰ ਆਈ ਹੈ। ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਵੀ ਦੋ ਹਜ਼ਾਰ ਸਤਾਈ 'ਚ ਡਬਲ ਇੰਜਨ ਦੀ ਸਰਕਾਰ ਬਣਾ ਕੇ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰੀਏ।